ਹਾਂਜੀ, ਕਿੱਦਾਂ ਸਾਰੇ? ਆਪਾਂ ਖੜ੍ਹੇ ਹਾਂ ਗਿੱਲ ਪਿੰਡ ROYL MALL ਦੇ ਵਿੱਚ। ਇੱਥੇ ਤੁਹਾਨੂੰ ਨਾ ਸੈਕਿੰਡ ਹੈਂਡ ਵੀ ਸਮਾਨ ਮਿਲ ਜੂ ਜਮੇ ਨਵੇਂ ਵਰਗਾ, ਅਤੇ ਰੇਟ ਦਾ ਬਹੁਤ ਫਰਕ ਹੁੰਦਾ। ਨਵੇਂ ਲੈਣਾ ਨਵੇਂ ਵੀ ਮਿਲ ਜੂ, ਸੈਕਿੰਡ ਹੈਂਡ ਚੀਜ਼ ਮਿਲ ਜਾਂਦੀ ਹੈ ਜਿਹੜੀ। ਆਹ ਦੇਖੋ ਰੇਟ ਲੱਗੇ ਹੋਏ ਨੇ ਵਾਸ਼ਿੰਗ ਮਸ਼ੀਨਾਂ ਦੇ, ਬਹੁਤ ਘੱਟ ਰੇਂਜ 'ਚ ਮਿਲ ਜਾਂਦੀਆਂ ਨੇ ਨਵੀਆਂ ਜਮਾਂ ਹੀ ਵਿੱਚ। ਇੱਕ ਅੱਧੀ ਜਿੱਦਾਂ ਕੋਈ ਸਕਰੈਚ ਲੱਗਿਆ ਹੁੰਦਾ, ਜਿੱਦਾਂ ਕੰਪਨੀ ਤੁਹਾਨੂੰ ਪਤਾ ਵਿਕਦਾ ਨਹੀਂ ਉਹ, ਫਿਰ ਫਿਰ ਇੱਦਾਂ ਕੱਢਦੇ ਆ। ਡਿਸਕਾਊਂਟ ਬਹੁਤ ਜ਼ਿਆਦਾ ਮਿਲ ਜਾਂਦਾ ਇਹਨਾਂ ਉੱਤੇ, ਕਾਫੀ ਡਿਸਕਾਊਂਟ ਮਿਲਦਾ। ਅਤੇ ਇਹਨਾਂ ਕੋਲ ਹੁੰਦਾ ਵੀ ਸਾਰਾ ਕੁਛ ਹੀ ਆ, ਐੱਲ ਈ ਡੀਆਂ, ਵਾਸ਼ਿੰਗ ਮਸ਼ੀਨਾਂ, ਕੱਪ ਕੋਈ ਸਾਈਕਲ ਹੋ ਗਏ, ਬੈੱਡ, ਸੋਫੇ, ਕੋਈ ਵੀ ਚੀਜ਼, ਕੱਪੜੇ ਹੋ ਗਏ, ਸ਼ੂਅ ਲੈ ਲਓ, ਬੂਟ, ਜਿਹੜਾ ਕੁਛ ਮਰਜ਼ੀ ਲੈ ਲਓ, ਤੁਹਾਨੂੰ ਰੇਟ ਦਾ ਬਹੁਤ ਫਰਕ ਪੈ ਜਾਣਾ। ਦੇਖ ਲਓ ਤੁਹਾਡੇ ਸਾਹਮਣੇ ਰੇਟ ਲੱਗੇ ਹੋਏ ਨੇ ਅਤੇ ਇੱਦਾਂ ਦੀ ਕੋਈ ਆਈਟਮ ਨਹੀਂ ਹੈਗੀ ਜਿਹੜੀ ਇੱਥੇ ਨਾ ਪਈ ਹੋਵੇ। ਆਹ ਦੇਖ ਲਓ ਮੋਬਾਇਲਾਂ ਦੀ ਸਾਰੀ ਅਸੈਸਰੀ, ਸਪੀਕਰ, ਕੁਛ ਵੀ ਲੈ ਲਓ, ਵਾਚ ਲੈ ਲਓ। ਬਾਕੀ ਤੁਹਾਡੇ ਸਾਹਮਣੇ ਆ ਸਾਰੇ ਇਕੱਲੀ ਇਕੱਲੀ ਚੀਜ਼, ਵੱਡੇ ਤੋਂ ਵੱਡਾ ਸਪੀਕਰ, ਛੋਟੇ ਤੋਂ ਛੋਟਾ। ਸੈਕਿੰਡ ਹੈਂਡ ਲੈਣਾ ਸੈਕਿੰਡ ਹੈਂਡ ਲੈ ਲਓ, ਨਵਾਂ ਲੈਣਾ ਨਵਾਂ ਲੈ ਲਓ। ਸੈਕਿੰਡ ਹੈਂਡ ਲੈਣ ਦਾ ਫਾਇਦਾ ਕਿਉਂਕਿ ਇਹ ਥੋੜ੍ਹਾ ਸਕਰੈਚ ਵਾਲਾ ਮਾਲ ਹੁੰਦਾ ਜਮਾਂ ਹੀ ਨਵਾਂ ਵਾ ਅਤੇ ਡਿਸਕਾਊਂਟ ਚੰਗਾ ਵਧੀਆ ਮਿਲ ਜਾਂਦਾ ਵਾ। ਇਹ ਸਾਰਿਆਂ ਨੂੰ ਪਤਾ ਹੀ ਹੋਊ, ਇਹ ਗਿੱਲ ਪਿੰਡ ਆ, ਰਿੰਗ ਰੋਡ ਨੂੰ ਨਿਕਲਦੇ ਹਾਂ ਆਪਾਂ, ਚੌਂਕ ਦੇ ਵਿੱਚ ਹੀ ਆ ਇਹ। ਐੱਲ ਈ ਡੀਆਂ ਦੇਖ ਲਓ, ਇਹਨਾਂ ਦੇ ਰੇਟ ਦਾ ਬਹੁਤ ਫਰਕ ਆ। ਜੇ ਤੁਸੀਂ ਸੈਕਿੰਡ ਹੈਂਡ ਐੱਲ ਈ ਡੀ ਲੈਣੀ ਆ ਵੱਡੇ ਵੱਡੀਆਂ, ਬਹੁਤ ਰੇਂਜ ਦਾ ਫਰਕ ਆ। ਤੁਸੀਂ ਇੱਕ ਵਾਰੀ ਜ਼ਰੂਰ ਜਾ ਕੇ ਦੇਖਿਓ ਉੱਥੇ, ਬਹੁਤ ਜ਼ਿਆਦਾ ਸਟਾਕ ਪਿਆ ਇਹਨਾਂ ਕੋਲ। ਆ ਦੇਖੋ ਸ਼ੂਅ ਵੀ ਪਏ ਨੇ, ਕੱਪੜੇ ਤੱਕ ਵੀ ਮਿਲ ਜਾਣਗੇ ਤੁਹਾਨੂੰ। ਆਹ ਸ਼ੂਅ ਮਹਿੰਗੇ ਬ੍ਰਾਂਡਾਂ ਦੇ ਵੱਡੇ ਵੱਡੇ, ਅੱਧ ਅੱਧਾ ਡਿਸਕਾਊਂਟ, ਅੱਧਾ ਪੰਜਾਹ ਪੰਜਾਹ ਪਰਸੈਂਟ ਡਿਸਕਾਊਂਟ 'ਤੇ ਲੱਗੇ ਹੋਏ ਨੇ ਜੀ। ਅਤੇ ਆਹ ਦੇਖ ਲਓ ਪੂਰੇ ਜਿਹੜੇ ਵਧੀਆ ਬ੍ਰੈਂਡ ਨੇ ਉਹਨਾਂ ਦੇ ਵੀ ਆਹ ਕੱਪੜੇ ਦੇਖ ਲਓ, ਇਹ ਵੀ ਇੱਦਾਂ ਹੀ ਆ ਬ੍ਰੈਂਡਡ, ਤੁਹਾਨੂੰ ਡਿਸਕਾਊਂਟ ਦੇ ਉੱਤੇ ਮਿਲ ਜਾਣਗੇ। ਆਹ ਸਾਈਕਲ ਖੜ੍ਹੇ ਨੇ, ਜਿਹਨੇ ਸਾਈਕਲ ਲੈਣਾ ਹੋਵੇ ਸੈਕਿੰਡ ਹੈਂਡ, ਨਵਾਂ ਲੈਣਾ ਨਵਾਂ ਲੈ ਲਿਓ। ਸੈਕਿੰਡ ਹੈਂਡ ਲੈਣ ਦਾ ਫਾਇਦਾ ਵਾ, ਡਿਸਕਾਊਂਟ ਸਾਰੇ ਚੀਜ਼ਾਂ 'ਤੇ ਮਿਲਦਾ ਵਾ ਅਤੇ ਉੱਪਰ ਲਿਖ ਕੇ ਲਾਇਆ ਹੋਇਆ ਇਹਨਾਂ ਦਾ। ਹੁਣ ਇਹ ਨਹੀਂ ਹੁੰਦਾ ਵੀ ਹਾਂ ਉਹ ਡਿਸਕਾਊਂਟ ਕਰ ਦਿੰਦੇ ਆ, ਉਹ ਤੁਹਾਨੂੰ ਪਤਾ ਹੀ ਸਕਰੈਚ ਮਾੜਾ ਮੋਟਾ ਲੱਗ ਜੇ ਤਾਂ ਅਗਲਾ ਨਹੀਂ ਲੈਂਦਾ, ਫਿਰ ਉਹ ਇੱਦਾਂ ਕੱਢਦੇ ਆ ਸਮਾਨ ਲੈਸ ਦੇ ਕੇ। ਅਤੇ ਬਾਕੀ ਤੁਸੀਂ ਤੁਹਾਨੂੰ ਇਕੱਲੀ ਇਕੱਲੀ ਚੀਜ਼ ਦਿਖਾ ਰਿਹਾ ਮੈਂ, ਦੇਖ ਲਓ। ਤੁਹਾਨੂੰ ਭਾਂਡੇ ਦਾ, ਕਰੋਕਰੀ ਦਾ ਸਾਰਾ ਸਮਾਨ, ਬੈੱਡ, ਸੋਫੇ, ਗੱਦੇ, ਜਿਹੜਾ ਕੋਈ ਮਰਜ਼ੀ ਲੈ ਲਿਓ, ਤੁਹਾਨੂੰ ਸਾਰਾ ਕੁਝ ਮਿਲੂਗਾ। ਕੋਈ ਇੱਦਾਂ ਦੀ ਆਈਟਮ ਹੈਗੀ ਨਹੀਂ ਜਿਹੜੀ ਇਹਨਾਂ ਕੋਲੇ ਨਾ ਹੋਵੇ। ਦੇਖੋ ਤੁਹਾਡੇ ਸਾਹਮਣੇ ਆ ਬਾਕੀ ਸਾਰੀਆਂ ਵਾਸ਼ਿੰਗ ਮਸ਼ੀਨਾਂ ਕਿੰਨੇ ਤਰ੍ਹਾਂ ਦੀਆਂ, ਫਰਿੱਜਾਂ ਬਹੁਤ ਤਰ੍ਹਾਂ ਦੀਆਂ ਨੇ। ਆਹ ਕਰੋਕਰੀ ਦਾ ਸਮਾਨ ਆ ਗਿਆ ਸਾਰਾ, ਗਰਮ ਬੋਤਲਾਂ ਹੋ ਗਈਆਂ, ਗੀਜ਼ਰ ਹੋ ਗਏ, ਕੁਛ ਵੀ ਲੈਣਾ ਹੋਵੇ। ਆਹ ਦੇਖ ਲਓ ਭਾਂਡਿਆਂ ਦਾ ਸਾਰੇ ਬਹੁਤ ਲੱਗਿਆ, ਗੱਦੇ, ਬੈੱਡ ਬੁੱਡ। ਇੱਕ ਵਾਰੀ ਜ਼ਰੂਰ ਜਾ ਕੇ ਦੇਖਿਓ। ਮੈਂ ਕਿਹਾ ਚਲੋ ਇਹ ਵੀਡੀਓ ਪਾਉਣੀ, ਪਹਿਲਾਂ ਵੀ ਕਾਫੀ ਟਾਈਮ ਪਹਿਲਾਂ ਪਈ ਸੀਗੀ, ਹੁਣ ਮੈਂ ਤੋਂ ਨਹੀਂ ਪਈ ਅਤੇ ਚਲੋ ਮੈਂ ਕਿਹਾ ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿ ਇਹਨਾਂ ਕੋਲੇ ਵਧੀਆ ਚੀਜ਼ਾਂ ਜਮ੍ਹਾਂ ਨਵੇਂ ਵਰਗੇ ਘੱਟ ਰੇਟਾਂ 'ਤੇ ਮਿਲ ਜਾਂਦੀਆਂ ਨੇ। ਬੱਚਿਆਂ ਦੇ ਖਿਡੌਣਿਆਂ ਤੱਕ, ਆਹ ਬਾਕੀ ਤੁਹਾਡੇ ਸਾਹਮਣੇ ਸਾਰਾ ਕੁਛ। ਐੱਲ ਈ ਡੀ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਅਤੇ ਰੇਟ ਤੁਸੀਂ ਆਪਦੇ ਹਿਸਾਬ ਨਾਲ ਲੈ ਸਕਦੇ ਹੋ। ਕੰਡੀਸ਼ਨ ਨਵੀਂ ਪਈਆਂ ਨੇ ਵਿੱਚ। ਆਹ ਦੇਖ ਲਓ, ਭਾਂਡੇ ਸਾਰੇ ਤਰ੍ਹਾਂ ਦੇ, ਪੈਨ ਪੂਨ ਸਾਰੇ ਤਰ੍ਹਾਂ ਦੇ, ਭਾਂਡੇ ਭੂੰਡੇ ਸਾਰਾ ਕੁਝ ਮਿਲ ਜੂਗਾ। ਅਤੇ ਇੱਕ ਵਾਰੀ ਜ਼ਰੂਰ ਉੱਥੇ ਜਾਓ ਬਾਈ ਜੀ। ਬਾਕੀ ਆਹ ਦੇਖ ਲਓ, ਭਾਂਡੇ ਸਾਰੇ ਤਰ੍ਹਾਂ ਦੇ ਮਿਲ ਜਾਣੇ ਤੁਹਾਨੂੰ, ਜੋ ਆਪਾਂ ਕਿਚਨ 'ਚ ਵਰਤਦੇ ਹਾਂ। ਹੋਰ ਵੀ ਬੜੀਆਂ ਚੀਜ਼ਾਂ ਦੇਖ ਲਓ, ਕੜਾਹੀਆਂ ਹੋ ਗਈਆਂ, ਕੂਕਰ ਹੋ ਗਏ, ਗਲਾਸ ਹੋ ਗਏ ਕੱਚ ਦੇ, ਦੂਜੇ ਕੱਪ ਹੋ ਗਏ, ਕਰੋਕਰੀ ਦਾ ਸਾਰਾ ਸਮਾਨ ਉਹ ਵੀ ਹੈਗਾ। ਆਹ ਦੇਖੋ, ਬਾਕੀ ਕੜਛੀਆਂ ਕੁੜਛੀਆਂ ਤਾਂ ਇਹੋ ਜਿਹੇ clock, A to Z item ਪਈ ਉਹਨਾਂ ਕੋਲੇ। ਤੁਸੀਂ ਜਾ ਕੇ ਦੇਖ ਸਕਦੇ ਹੋ, ਚੈੱਕ ਕਰ ਲਓ, ਰੇਟ ਵਧੀਆ ਮਿਲ ਜੂ, ਨਵੀਂ ਚੀਜ਼ਾਂ ਨੇ। ਕੋਈ ਇੱਦਾਂ ਨਹੀਂ ਹੈਗਾ ਵੀ ਸੈਕਿੰਡ ਹੈਂਡ ਇੱਦਾਂ ਹੁੰਦੀ ਆ, ਸਕਰੈਚ ਵਾਲੀਆਂ ਹੁੰਦੀਆਂ ਨੇ ਇਹ। ਅਤੇ ਤੁਹਾਨੂੰ ਵਧੀਆ ਵਧੀਆ ਬੂਟ ਬ੍ਰੈਂਡ ਦੇ ਪੂਰੇ, ਡਿਸਕਾਊਂਟ ਬਹੁਤ ਜ਼ਿਆਦਾ ਮਿਲ ਜਾਂਦਾ। ਆਹ ਦੇਖ ਲਓ, ਓਵਨ ਓਵਨ ਪਏ ਨੇ, ਸਾਰਾ ਕੁਛ ਇਹਨਾਂ ਕੋਲੇ, ਵਧੀਆ ਚੀਜ਼ ਬਣਾਈ ਹੋਈ। ਅਤੇ ਆਹ ਦੇਖ ਲਓ, ਬਾਕੀ ਫਰਿੱਜਾਂ ਪਈਆਂ ਨੇ, ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ, ਸਾਰਾ ਕੁਝ ਮਿਲੂ ਤੁਹਾਨੂੰ। ਆਹ ਉੱਪਰ ਗੀਜ਼ਰ ਪਏ ਨੇ, ਆ ਬੈਟ ਹੋ ਗਏ, ਬੋਲਾਂ ਹੋ ਗਈਆਂ, ਜਵਾਕਾਂ ਦੀਆਂ ਖੇਡਾਂ, ਹੈਲਮਟ ਹੋ ਗਏ, ਏ ਟੂ ਜ਼ੈਡ ਚੀਜ਼ਾਂ ਨੇ ਇਹਨਾਂ ਕੋਲ, ਏ ਟੂ ਜ਼ੈਡ। ਆਹ ਦੇਖ ਲਓ, ਨਿੱਕੀ ਤੋਂ ਨਿੱਕੀ ਚੀਜ਼, ਵੱਡੀ ਤੋਂ ਵੱਡੀ ਤੁਹਾਨੂੰ ਮਿਲ ਜੂਗੀ। ਇੱਕ ਵਾਰੀ ਜ਼ਰੂਰ ਜਾ ਕੇ ਦੇਖਿਓ, ਜੇ ਕਿਸੇ ਨੇ ਕੋਈ ਚੀਜ਼ ਲੈਣੀ ਹੁੰਦੀ ਆ ਤਾਂ ਰੇਟ ਚੈੱਕ ਕਰਿਓ, ਤੁਹਾਨੂੰ ਫਰਕ ਮਿਲੂਗਾ ਬਹੁਤ ਜ਼ਿਆਦਾ। ਸਕਰੈਚ ਤੋਂ ਕੀ ਹੁੰਦਾ, ਉੱਪਰ ਸਟੀਕਰ ਲੱਗ ਜਾਂਦਾ ਜਾਂ ਮਾੜੇ ਮੋਟੇ ਸਕਰੈਚ ਨਾਲ ਕੀ ਹੁੰਦਾ, ਆਪਾਂ ਯੂਜ਼ ਕਰਨੀ ਹੁੰਦੀ ਆ, ਵਧੀਆ ਆਪਾਂ ਯੂਜ਼ ਕਰਦੇ, ਆਪਾਂ ਕਿਹੜਾ ਸ਼ੋਅ ਨੂੰ ਲੈਣੀ ਹੁੰਦੀ ਆ ਕੋਈ ਜ਼ਿਆਦਾ। ਆਹ ਪੱਖੇ ਪੁੱਖੇ ਮਿਲ ਜਾਣਗੇ ਤੁਹਾਨੂੰ, ਜਿਹੜੇ ਮਰਜ਼ੀ ਤਰ੍ਹਾਂ ਦੇ ਪੱਖੇ ਲੈ ਲਿਓ। ਬਾਕੀ ਤੁਹਾਡੇ ਸਾਹਮਣੇ ਆ ਗਿਟਾਰ ਹੁੰਦੇ ਜਿਹੜੇ ਵਜਾਉਣ ਵਾਲੇ, ਉਹ ਵੀ ਇਹਨਾਂ ਕੋਲੇ ਪਏ ਨੇ। ਆਹ ਦੇ ਰੇਟ ਲੱਗੇ ਮਸ਼ੀਨਾਂ 'ਤੇ, ਅੱਡ ਅੱਡ ਰੇਟ ਲੱਗੇ ਨੇ ਵੱਖਰੇ ਵੱਖਰੇ ਸਾਰੀਆਂ ਚੀਜ਼ਾਂ ਦੇ, ਨਾਲ ਦੀ ਨਾਲ ਰੇਟ ਲਾਏ ਹੋਏ ਨੇ ਇਹਨਾਂ ਦੇ। ਤੁਸੀਂ ਜਾ ਕੇ ਦੇਖ ਸਕਦੇ ਹੋ, ਬੜੀ ਘੈਂਟ ਚੀਜ਼ ਆ, ਇੱਕ ਵਾਰੀ ਜ਼ਰੂਰ ਮਾਰੋ ਜੀ ਗੇੜਾ ਉੱਥੇ। ਪਿੰਡ ਗਿੱਲ, ਜਦ ਆਪਾਂ ਰਿੰਗ ਰੋਡ ਨੂੰ ਜਾਂਦੇ ਹਾਂ, ਬਾਈਪਾਸ ਚੌਂਕ ਦੇ ਨਾਲ ਹੀ ਆ ਇਹ ROYL MALL। ਅਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਸਾਰਾ ਕੁਛ। ਬਾਕੀ ਤੁਸੀਂ ਦੇਖ ਲਓ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਤੁਹਾਨੂੰ ਚੀਜ਼ ਮਿਲ ਜੂਗੀ ਇੱਥੇ, ਜਿੱਦਾਂ ਦੀ ਮਰਜ਼ੀ ਚੀਜ਼ ਲੈਣਾ। ਦੇਖੋ, ਡਿਸਕਾਊਂਟ ਕਾਫੀ ਹੈ ਵਿੱਚ ਲੱਗਿਆ ਹੋਇਆ, ਫਰੈਸ਼ ਵੀ ਹੈਗੀਆਂ, ਨਵੀਆਂ ਵੀ ਹੈਗੀਆਂ। ਜੇ ਤੁਸੀਂ ਨਵੀਂ ਲੈਣੀ ਆ, ਨਵੀਆਂ 'ਤੇ ਵੀ ਡਿਸਕਾਊਂਟ ਹੈਗਾ ਵਿੱਚ। ਅਤੇ ਬਾਕੀ ਤੁਸੀਂ ਦੇਖ ਕੇ ਲੈ ਸਕਦੇ ਹੋ। ਹੁਣ ਇੱਥੋਂ ਕੱਲੀ ਕੱਲੀ ਚੀਜ਼ ਤਾਂ ਆਪਾਂ ਦਿਖਾ ਨਹੀਂ ਸਕਦੇ, ਕਿਉਂਕਿ ਤੁਹਾਨੂੰ ਪਤਾ ਵੀਡੀਓ ਲੰਬੀ ਹੋ ਜਾਣੀ ਆ, ਹੈ ਨਾ। ਤਾਂ ਕਰਕੇ ਮੈਂ ਕਿਹਾ ਚਲੋ ਤੁਹਾਨੂੰ ਮੇਨ ਮੇਨ ਜਿਹਾ ਮੈਂ ਦਿਖਾਤਾ। ਹੈ ਤਾਂ ਇਹਨਾਂ ਕੋਲ ਬਹੁਤ ਕੁਛ ਆ, ਬਹੁਤ ਵੱਡਾ ਮੋਲ ਬਣਾਇਆ ਹੋਇਆ ਵਾ। ਬਾਕੀ ਨਵੀਂ ਤੋਂ ਨਵੀਂ, ਪੁਰਾਣੀ ਤੋਂ ਪੁਰਾਣੀ ਆਈਟਮ ਤੁਹਾਨੂੰ ਮਿਲ ਜੂਗੀ ਇੱਥੋਂ। ਵਾਸ਼ਿੰਗ ਮਸ਼ੀਨਾਂ ਵੀ ਬਹੁਤ ਕਿਸਮ ਦੀਆਂ ਨੇ, ਐੱਲ ਈ ਡੀਆਂ ਵੀ ਬਹੁਤ ਕਿਸਮ ਦੀਆਂ ਨੇ। ਚਲੋ, ਵਾਰ ਵਾਰ ਮੈਂ ਉਹੀ ਗੱਲ ਆ, ਇੱਕ ਵਾਰੀ ਤੁਸੀਂ ਆਪ ਵਿਜ਼ਿਟ ਕਰੋ ਅਤੇ ਜਾ ਕੇ ਦੇਖੋ। ਮੈਂ ਉੱਪਰ ਨੰਬਰ ਵੀ ਲਿਖ ਦੂੰਗਾ, ROYL MALL ਇਹ ਗਿੱਲਾਂ ਵਾ। ਤੁਸੀਂ ਫੋਨ ਕਰਕੇ ਵੀ ਆ ਸਕਦੇ ਹੋ ਜੇ ਕਿਸੇ ਨੇ ਦੂਰੋਂ ਆਉਣਾ। ਵਾਚ ਵਗੈਰਾ, ਕੈਮਰੇ, ਸਾਰਾ ਕੁਝ ਮਿਲੂ ਏ ਟੂ ਜ਼ੈਡ। ਇੱਦਾਂ ਦੀ ਕੋਈ ਆਈਟਮ ਹੈਗੀ ਹੀ ਨਹੀਂ ਜਿਹੜੀ ਨਾ ਮਿਲੂ ਤੁਹਾਨੂੰ। ਆਹ ਗਿਟਾਰ ਦੇਖ ਲਓ, ਗਿਟਾਰ ਪਏ ਨੇ। ਚਲੋ ਠੀਕ ਆ ਜੀ, ਮੈਂ ਤੁਹਾਨੂੰ ਇਹੀ ਦਿਖਾਉਣਾ ਸੀਗਾ। ਓਕੇ ਜੀ।